ਹਾਂਜੀ।
ਅਸੀਂ ਜਿੱਤ ਗਏ। ਮਾਵੇਂ ਕਾਬੂ ਆਇਆ
ਮੈਂ ਮੈਂ ਇੱਧਰ ਹੀ
ਮਾਂ ਕਾ।
ਵੇ ਭੱਜੀ ਜਾ ਦੇ।
ਹੈਲੋ ਗਾਇਸ, ਕੀ ਹਾਲ ਚਾਲ? Welcome back to my channel. I hope ਤੁਸੀਂ ਸਾਰੇ ਘੈਂਟ ਹੋ, ਮੈਂ ਵੀ ਘੈਂਟ ਹਾਂ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਵਲੌਗ ਸ਼ੁਰੂ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ, ਵਲੌਗ ਨੂੰ ਕਰੋ ਲਾਈਕ, ਨਾਲ ਦੀ ਨਾਲ ਕਰਦਿਆ ਕਰੋ ਸ਼ੇਅਰ। ਅੱਜ ਅਸੀਂ ਕਰਨ ਜਾ ਰਹੇ ਹਾਂ ਮਸਤੀ ਕਾ ਮਸਤੀ ਕਰਨ ਜਾ ਰਹੇ ਹਾਂ ਬੱਚਿਆਂ ਨਾਲ। ਆਹ ਸਾਡੇ ਨਾਲ ਬੱਚੇ, ਅਸੀਂ ਕਰਾਂਗੇ ਮਸਤੀ। ਅੱਖਾਂ ਤੇ ਬੰਨ੍ਹ ਕੇ ਪੱਟੀ ਅਸੀਂ ਇੱਕ ਦੂਜੇ ਨੂੰ ਲੱਭਣਾ ਹੈ। ਜਿਹੜਾ ਲੱਭ ਗਿਆ, ਜਿਹਨੂੰ ਮੰਨ ਲਓ ਹੱਥ ਲਾਤਾ, ਉਹਦੀ ਫੇਰ ਵਾਰੀ, ਅੱਖਾਂ ਤੇ ਬੰਨ੍ਹ ਕੇ ਪੱਟੀ। ਅੱਜ ਅਸੀਂ ਮਸਤੀ ਕਰਾਂਗੇ ਬੱਚਿਆਂ ਨਾਲ। ਪਹਿਲਾਂ ਤਾਂ ਅਸੀਂ ਪਕਾਵਾਂਗੇ ਵਾਰੀ। ਵਾਰੀ ਪਕਾ ਕੇ ਫੇਰ ਹੀ ਇੱਕ ਦੂਜੇ ਦੀ ਵਾਰੀ ਆਉਣੀ, ਇੱਦਾਂ ਸਿੱਧਾ ਨਹੀਂ ਵਾਰੀ ਕਰਨੀ। ਤੇ ਚਲੋ ਹੁਣ ਅਸੀਂ ਲੱਗੇ ਹਾਂ ਵਾਰੀ ਪਕਾਉਣ। ਚਲੋ ਵੀ।
ਅੱਤ ਗੱਤ ਜਗੀਰਾ ਜੱਟ ਫੜੀ ਕੁਹਾੜੀ ਵੱਢ ਤੀ ਲੱਤ। ਅੱਤ ਗੱਤ ਜਗੀਰਾ ਜੱਟ ਫੜੀ ਕੁਹਾੜੀ ਵੱਢ ਤੀ ਲੱਤ।
ਮੈਂ ਚੱਲ ਗਿਆ।
ਅੱਤ ਗੱਤ ਜਗੀ ਤੇ ਫੜੀ ਕੁਹਾੜੀ ਵੱਢ ਤੀ ਲੱਤ। ਅੱਤ ਗੱਤ ਜਗੀਰਾ ਜੱਟ ਫੜੀ ਕੁਹਾੜੀ ਵੱਢ ਤੀ ਲੱਤ।
ਇਹ ਆਪਣੇ ਮਹਾਂਵੀਰ ਆ, ਇਹਨਾਂ ਦੀ ਵਾਰੀ ਆਈ, ਇਹਨਾਂ ਦੇ ਅੱਖਾਂ ਤੇ ਪੱਟੀ ਬੰਨਣ ਜਾ ਰਹੇ ਆਪਾਂ ਤੇ ਇਹ ਸਾਨੂੰ ਲੱਭਣਗੇ।
ਓਕੇ ਗਾਇਸ।
ਆ ਕਿੰਨੇ ਆ?
ਹਾਂਜੀ।
ਆ ਕਿੰਨੇ ਆ?
ਕੀ
ਇਦਾਂ ਥੋੜੀ ਦੇਖਣਾ ਵਾ।
ਓਕੇ ਗਾਇਸ।
ਆ ਕਿੰਨੇ ਆ ਹੱਥ? ਆਹ ਉਂਗਲਾਂ ਕਿੰਨੀਆਂ?
ਪਤਾ ਨਹੀਂ ਜੀ, ਪਤਾ ਨਹੀਂ।
ਕਿੰਨੀਆਂ ਦੱਸੋ ਨਾ।
ਹੈਲੋ ਗਾਇਸ, ਪਤਾ ਨਹੀਂ ਜੀ ਬਾਈ। ਗਾਇਸ ਤਿੰਨ।
ਸਾਰੇ ਨੇ ਆਪਣੀ ਆਪਣੀ ਪੋਜੀਸ਼ਨ ਲਈਆਂ, ਖਲੋ ਗਏ ਆ ਤੇ ਸਾਡੇ ਮਹਾਂਵੀਰ ਦੀ ਵਾਰੀ ਆ ਤੇ ਮਹਾਂਵੀਰ ਨੂੰ ਘੁਮਾ ਕੇ ਤੇ ਸਟਾਰਟ ਕਰਨਾ। ਇੱਕ, ਦੋ, ਤਿੰਨ, ਗੋ ਸਟਾਰਟ। ਹੁਣ ਮਹਾਂਵੀਰ ਦੀ ਵਾਰੀ ਸਟਾਰਟ ਆ ਤੇ ਮਹਾਂਵੀਰ ਜੀ ਲੱਭ ਲਓ।
ਗਾੜੀ ਨਾ ਉਹ
ਅੰਦਰ ਨਹੀਂ ਆਣਾ।
ਗਾਇਸ ਲੱਗ ਗਿਆ।
ਓਹੋ, ਮੈਨੂੰ ਫੜ ਲਿਆ, ਮੈਨੂੰ ਫੜ ਲਿਆ ਮਹਾਂਵੀਰ ਨੇ।
ਆ ਕਿਹਨੂੰ ਲੱਗਾ? ਔਖਾ ਖੋਲ ਤੇ ਘੁੱਟ ਕੇ ਕਿੰਨੀਆਂ ਬੰਨੀਆਂ ਜੀ।
ਮਹਾਂਵੀਰ ਨੇ ਮੈਨੂੰ ਫੜ ਲਿਆ। ਹੁਣ ਮੇਰੀ ਵਾਰੀ ਹੈ। ਖੋਲ ਅੱਖਾਂ।
ਘੁੱਟ ਕੇ ਕਿੰਨੀਆਂ ਬੰਨੀਆਂ ਇਹਦੇ।
ਸਾਡੇ ਮਹਾਂਵੀਰ ਜਿੱਤ ਗਏ ਨੇ। ਹੁਣ ਮੇਰੀ ਵਾਰੀ ਆ ਤੇ ਮੇਰੇ ਅੱਖਾਂ ਤੇ ਪੱਟੀ ਬੰਨੋ। ਚਲੋ ਆਪਾਂ ਬੰਨ ਲਓ ਨੱਕ। ਬੰਨੀ ਗਈ ਆ।
Yes guys. ਆ ਕੇ ਆ ਕਹਿੰਦੇ ਆ।
ਕੋਈ ਨਹੀਂ। ਪੰਜ।
ਆ ਕਹਿੰਦੇ ਆ। ਆ ਨੇ ਗਾਇਸ।
ਕੋਈ ਨਹੀਂ।
ਠੀਕ ਆ।
ਕੋਈ ਨਹੀਂ।
ਚਲੋ ਚਲੋ।
ਚਲੋ ਘੁਮਾ।
ਰੈਡੀ ਸੈਟ
ਇੱਕ ਦੋ ਤਿੰਨ ਗੋ ਸਟਾਰਟ।
ਆ ਤੇ ਆ ਜਾਓ ਮੇਰੇ। ਜਿਹੜਾ ਅੰਦਰ ਗਿਆ ਪੌੜੀ ਤੇ ਗਿਆ ਮੈਂ।
ਗਾੜੀ ਨਾ ਗਾੜੀ ਪੌੜੀਆਂ 'ਚ।
ਭੱਜੋ ਨਾ ਨਾ ਯਾਰ, ਇਹਨਾਂ ਨਾਲ ਭੱਜੋ। ਹਾਂਜੀ, ਕੀ ਹੋਇਆ? ਇਹ ਭੱਜੀ ਜਾ ਦੇ। ਲਾ ਲਾ ਬੱਲੀ, ਬੱਲੀ ਕੌਣ ਆ? ਲਾ ਜੀ, ਆ ਕੌਣ ਹੱਥ ਮੇਰੇ? ਆ ਗੀਤ ਦੀ ਵਾਰੀ ਹੈ।
ਜੀ।
ਇਹ ਜਿੱਤ ਗਏ। ਮਾਵੇਂ ਕਾਬੂ ਆਇਆ,
ਮੈਂ ਮੈਂ ਇੱਧਰ ਹੀ ਹੋਈ ਜਾ ਲਿਆ।
ਮਾਂ ਕਾਬੂ ਆਇਆ। ਮੈਂ ਜਿੱਤ ਗਿਆ, ਗੀਤ ਹਾਰ ਗਈ।
ਗਾਇਸ।
ਮੈਂ ਮੇਰੀ ਵਾਰੀ ਤੇ ਮੈਂ ਗੀਤ ਨੂੰ ਫੜਿਆ, ਹੁਣ ਗੀਤ ਦੀ ਵਾਰੀ ਆ। ਹੁਣ ਗੀਤ ਦੇ ਅੱਖਾਂ ਤੇ ਪੱਟੀ ਬੰਨਾ ਕੇ ਤੇ ਇਹ ਸਾਨੂੰ ਲੱਭੂਗੀ, ਇਹ ਇਹਨੇ ਜਿੱਤਦੀ ਹੈ, ਕਿਹਨੂੰ ਫੜਦੀ ਹੈ ਇਹ। ਬੰਦੋ ਮਹਾਂਵੀਰ ਦੀ ਪਹਿਲਾਂ ਵਾਰੀ, ਹੁਣ ਵੇਨੇ ਕਿਹੜਾ ਕਾਬੂ ਹੁੰਦਾ। ਇਹਨਾਂ ਘੁੱਟ ਕੇ ਬੰਨਿਓ। ਆ ਕਿੰਨੇ ਆ?
ਇੱਕ, ਪੰਜ, ਆ ਜੀ।
ਆ ਕਿੰਨੇ ਆ? ਆ ਕਿੰਨੇ ਆ? ਚਲੋ ਹੁਣ ਗੀਤ ਦੀ ਵਾਰੀ ਸਟਾਰਟ ਆ ਤਾਂ ਅਸੀਂ ਗੀਤ ਨੂੰ ਗੀਤ ਇੱਕ ਦੋ ਤਿੰਨ ਗੋ ਸਟਾਰਟ।
ਨੂਰ ਫੜਿਆ ਗਿਆ, ਆਪਣੇ ਨੂਰ ਨਹੀਂ ਫੜਿਆ ਗਿਆ ਆ।
ਗੀਤ ਗਈ ਹੈ ਗੀਤ ਕਾਬੂ ਆਵੇ ਮੇਰੇ ਤਾਂ ਹੈ ਨਹੀਂ ਹੈ। ਉਹਦੇ ਮਿੰਟੋ ਮਿੰਟੀ ਆ ਗਿਆ।
ਨਹੀਂ, ਮੈਂ ਠਾਂ ਹੋ ਗਿਆ, ਇਹਨੇ ਠਾਂ ਨੂੰ ਹੱਥ ਪਾ ਲਿਆ।
ਉਹਨੇ ਫੜ ਲਿਆ। ਗੀਤ ਦਿਖਣ ਡਿਆ ਤੈਨੂੰ ਸਾਲਾ।
ਮੈਂ ਦਿਖਣ ਨਹੀਂ ਡਿਆ।
ਨਹੀਂ ਦਿਖਿਆ?
ਨਹੀਂ ਦਿਖਿਆ।
ਆਹ, ਹੁਣ ਸਾਡੇ ਨੂਰ ਦੀ ਵਾਰੀ ਆ। ਹੁਣ ਹੁਣ ਸਾਡੇ ਨੂਰ ਦੀ ਵਾਰੀ ਤੇ ਅੱਖਾਂ ਦੀ ਬੰਨਾਂ ਪੱਟੀ। ਚਲੋ ਬੰਨੋ ਪੱਟੀ। ਗੀਤ ਸਾਡੀ ਗਈ ਆ ਜਿੱਤ। ਨੂਰ ਨੂੰ ਫੜਿਆ ਇਹਨੇ। ਨੂਰ ਥੱਲੇ ਹੁੰਦੀ ਘੁੱਟ ਕੇ ਥੜੇ ਆਪਣੇ ਤਾਂ ਕਰਨ ਥੱਲੇ ਦਿਖਣਾ ਇਹਨੂੰ।
ਨੂਰ ਨੂੰ ਘੁਮਾਉਣਾ ਮੈਂ, ਨੂਰ ਨੂੰ ਘੁਮਾਉਣਾ ਮੈਂ। ਦੂੜਾ ਕਿੰਨੇ ਆ?
ਕਿੰਨੇ? ਪੰਜ ਆ।
ਆ ਕਿੰਨੇ ਆ?
ਹੈਂ, ਚਾਰ।
ਚਲੋ ਹੁਣ ਨੂਰ ਦੀ ਵਾਰੀ ਸਟਾਰਟ।
One two three go start.
ਫੜ ਲਿਆ, ਫੜ ਲਿਆ, ਫੜ ਲਿਆ।
ਹੁਣ ਨੂਰ ਨੇ ਗੀਤ ਨੂੰ ਫੜਿਆ ਵਾ ਤੇ ਗੀਤ ਦੀ ਫੇਰ ਵਾਰੀ ਆਉਂਦੀ ਆ। ਤੇ ਮਹਾਂਵੀਰ ਜਿਹੜਾ ਸਾਡਾ ਕੀ ਆਲੂ ਲੈਣ ਗਿਆ ਦੁਕਾਨ ਤੋਂ, ਉਹਨੂੰ ਆਲੂ ਲੈ ਕੇ ਆਉਣ ਤੋਂ ਨਗਰ ਆਪਾਂ ਇੰਨੇ ਜਾਣੇ ਖੇਡਦੇ ਆ। ਹੁਣ ਗੀਤ ਦੇਖਦੇ ਪੱਟੀ ਬੰਨੀ ਜਾਵੇ, ਫੇਰ ਸਟਾਰਟ ਕੀਤੀ ਜਾਵੇ। ਇੱਕ ਦੋ ਤਿੰਨ ਸਟਾਰਟ।
ਰਾਤ ਮੈਂ ਜੋ ਤੂੰ ਯਾਰ ਤਾਂ ਕੋਦੇ ਦਿੱਤਾ ਹੈ।
ਨਹੀਂ ਨਹੀਂ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ। ਦੁਬਾਰਾ ਤੇ ਇਹ ਧੱਕਾ ਦਿੱਤਾ ਗਿਆ, ਇਹ ਨਹੀਂ ਹੈਗਾ, ਇਹ ਧੱਕਾ ਦਿੱਤਾ ਗਿਆ।
ਬੱਲੀ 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 ਬੱਲੀ, ਉਹ ਗੂੰਜਾ ਕੈਮਰੇ ਲੱਗੀ। ਬੱਲੀ ਬੱਲੀ।
ਚੱਲ ਨੀ ਗੀਤ ਵਾਡੀ ਦੇ।
ਇਹ ਮੇਰੀ ਵਾਰੀ ਹੈ। ਉਹ ਵਿੱਚ ਆ ਗਈ, ਵਿੱਚ ਫੜਿਆ ਗਿਆ, ਹੁਣ ਫੜਿਆ ਗਿਆ। ਉਹ ਮਗਰ ਮੇਰੇ ਖੋਤੀ ਭੱਜਣਾ ਨਹੀਂ। ਇਹ ਮੈਨੂੰ ਪਤਾ ਮੈਂ ਉਹ
ਮਾਂ ਵੀਰ ਆਲੂ ਲੈ ਕੇ ਆ ਗਿਆ ਤੇ ਫਿਰ ਅਸੀਂ ਸਟਾਰਟ ਕਰਾਂਗੇ। ਤੇ ਪਰ ਹੁਣ ਫੇਰ ਮੇਰੀ ਵਾਰੀ ਆ, ਅੱਖਾਂ ਤੇ ਮੇਰੇ ਪੱਟੀ ਬੰਨੀ ਜਾਂਦੀ ਆ। ਇਹ ਕਿੱਦਾਂ ਦੀ ਗੱਲ ਆ, ਇਹਨੇ ਮੈਨੂੰ ਫੜ ਲਿਆ ਤੇ ਮੈਂ ਫੜਿਆ ਗਿਆ, ਉਹਨੇ ਮੈਨੂੰ ਫੜ ਲਿਆ। ਸਾਡੀ ਵਾਰੀ ਹੁਣ ਮੈਂ ਬੰਨ ਲੈਂਦਾ, ਮੇਰੀ ਵਾਰੀ, ਮੈਂ ਕਿੱਦਾਂ ਤੇਰੇ ਬੰਦਾ।
ਚੱਲ ਮੇਰੇ ਪਤਾ
ਬਣੀ ਗਈ ਹੈ। ਕੋਈ ਪੰਜ ਨਹੀਂ ਗਿਣ ਡਿਆ ਕੋਈ ਵੀ ਨਹੀਂ। ਪੰਜ ਬਸ ਕਰੋ, ਕਿੰਨੇ ਆ? ਦੋ, ਤਿੰਨ, ਕੀ ਕਰਨੇ ਆ? ਕਿਹੜਾ ਬੱਲੀ? ਬੱਲੀ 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 ਬੱਲੀ। ਕਬੱਡੀ। ਕਿਹੜਾ ਬੱਲੀ? ਆ ਬੱਲੀ ਆ ਆ ਸੋਹਣਿਆ ਰੀਤ ਦਾ ਫੜ ਲਿਆ ਹੈ। ਰੀਤ ਦੀ ਵਾਰੀ ਹੈ। ਕਿਹੜਾ ਬੱਲੀ?
ਇਹ ਆਪ ਜਾਣਦੇ ਉਧਰ ਕਿ ਮੈਨੂੰ ਫੜੇ ਨਹੀਂ ਆ ਗਏ।
ਕਰਦਾ ਚੱਲ ਕਰਦਾ
ਹੁਣ ਗੀਤ ਦੀ ਵਾਰੀ।
ਗੀਤ ਉਧਰ ਲੱਗੀ ਅਰਜਨ।
ਸ਼ੁਕਰ ਹੈ ਇਹਦੀ ਵਾਰੀ ਹੈ, ਅੱਗੇ ਵੀ ਇਹਦੀ ਵਾਰੀ।
ਇਹਦੀ ਵੀਡੀਓ ਆਈ ਨੀ ਇੱਕ ਵਾਰੀ ਵੀ।
ਗੀਤ ਦੀ ਵਾਰੀ ਆ।
ਉਹ ਮਨ ਨੇ ਫੜਿਆ ਜਾਣਾ ਜਾਂ ਮੈਂ ਫੜਿਆ ਜਾਣਾ।
ਹੁਣ ਵੇਖਦੇ ਆ ਰੀਤ ਕਿਹਨੂੰ ਫੜਦੀ ਹੈ।
ਮੈਨੂੰ
ਤੈਨੂੰ ਕਿਉਂ ਫੜਦੀ ਹੈ?
ਉਹ ਸੁਣ ਗਈ।
ਆ ਕਿੰਨੇ ਆ? ਆ ਕਿੰਨੇ?
ਆ ਗਏ ਆ।
ਕੋਈ ਵੀ ਨਹੀਂ।
ਕੋਈ ਵੀ ਨਹੀਂ।
ਹਾਂਜੀ।
ਆ ਕਿੰਨੇ ਆ?
ਪੰਜ।
One two one two three go start. ਉਧਰ ਹੀ ਆ।
ਜਿਹਨੇ ਕੀਤਾ ਹੁਣ ਅਸੀਂ ਕੀਤਾ।
ਅੱਜ ਦੇ ਵਲੌਗ ਨੂੰ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਾ, ਲਾਈਕ ਕਰ ਦਿਓ, ਜੇ ਚੈਨਲ ਤੇ ਚੈਨਲ ਕਰ ਦਿਓ ਸਬਸਕ੍ਰਾਈਬ। ਤਾਂ ਆਹ ਸਾਡੀ ਟੀਮ ਸੀ। ਚੈਨਲ ਨੂੰ ਕੀ ਕਰ ਦਿਓ?
Like.
Like.
Subscribe. Channel ਨੂੰ ਸਬਸਕ੍ਰਾਈਬ ਕਰ ਦਿਓ। ਆਹ ਸਾਡੀ ਟੀਮ ਆ, ਇਹ ਸਾਡੇ ਨਾਲ ਵਰਕ ਕਰਦੀ ਹੈ YouTube ਦੇ ਨਾਲ ਵਾਂਗ।